ਹਾਂਜੀ ਸਰ, ਕੀ ਨਾਮ ਆਪਣਾ?
ਦਾਰਾ ਸਿੰਘ।
Sir, GMO?
General manager Punjab road Patti.
Sir, ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਪੱਟੀ ਡਿਪੂ ਦੇ ਵਿੱਚ ਇੱਕ ਬੱਸ ਨੂੰ ਅੱਗ ਲੱਗੀ। ਸਰ, ਕੀ ਇਹ ਪੂਰੀ ਘਟਨਾ ਹੈ?
ਘਟਨਾ ਇਹ ਲਗਭਗ 9:05 ਦੇ ਆਸ-ਪਾਸ ਇਹ ਬੱਸ ਐਂਟਰ ਹੋਈ ਆ ਰੂਟ ਤੋਂ ਆ ਕੇ, ਔਰ ਉਸ ਤੋਂ ਬਾਅਦ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਆ, ਡੇਲੀ ਰੂਟੀਨ ਵਿੱਚ ਹੀ ਉਹ ਰਾਉਂਡ ਲਗਾ ਰਿਹਾ ਸੀ। ਉਹਨੇ ਇਸ ਬੱਸ ਵੱਲ ਦੇਖਿਆ ਤੇ ਫਰੰਟ ਤੋਂ ਮਤਲਬ ਇਹਦੇ ਅੱਗ ਦੀ ਨਜ਼ਰ ਨੂੰ ਆਈ ਤੇ ਇੰਨੀ ਜਲਦੀ 'ਚ ਉਹਨੇ ਫਿਰ ਆਪਣੇ ਬਾਕੀ ਜਿੰਨਾ ਸਾਡਾ ਮੇਰਾ ਸਟਾਫ ਸੀ ਉਹਨਾਂ ਨੂੰ ਇਕੱਠੇ ਕੀਤਾ। ਇਕੱਠੇ ਕਰਕੇ ਉਹਨਾਂ ਨੇ ਅੱਗ ਤੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਵੱਧ ਤੋਂ ਵੱਧ, ਤੇ ਉਹਦੇ ਆਸ-ਪਾਸ ਸਾਡੇ ਗੱਡੀਆਂ ਵੀ ਖੜੀਆਂ ਸੀਆਂ। ਉਹ ਸਾਡੇ ਬਾਕੀ ਸਟਾਫ ਨੇ ਗੱਡੀਆਂ ਇੱਧਰ ਉੱਧਰ ਕਰਕੇ ਉਹਨਾਂ ਗੱਡੀਆਂ ਨੂੰ ਬਚਾਇਆ। ਇਸ ਗੱਡੀ ਨੂੰ ਵੀ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਕਾਫੀ ਹੱਦ ਤੱਕ 75% ਲਗਭਗ ਇਹ ਸੜ ਚੁੱਕੀ ਹੈਗੀ ਆ ਤੇ ਇਸ ਤਰ੍ਹਾਂ ਤੇ ਵੀ ਕਾਬੂ ਕੀਤਾ ਹੈਗਾ।
ਸਰ, ਗੱਡੀ ਬੱਸ ਕਿੱਥੋਂ ਆਈ ਸੀ?
ਇਹ ਰਾਜਪੁਰੇ ਤੋਂ ਵਾਪਸ ਆਈ ਸੀ। ਕੱਲ ਸਵੇਰੇ ਗਈ ਸੀ ਇਹ ਮਾਰਨਿੰਗ ਟਾਈਮ ਤੇ ਸ਼ਾਮੀ ਇਹ ਵਾਪਸ ਆਈ ਸੀ।
ਤੇ ਪੱਟੀ ਡਿਪੂ ਦੀ?
ਆ ਪੱਟੀ ਡਿਪੂ ਦੀ ਬੱਸ ਹੈ ਜੀ।
ਅੱਗ ਲੱਗਣ ਦੇ ਕਾਰਨ ਦਾ ਸਰ ਕੋਈ ਪਤਾ ਲੱਗ ਸਕਦਾ?
ਅੱਗ ਲੱਗਣ ਦੇ ਕਾਰਨ ਦਾ ਹਜੇ ਤੱਕ ਦਾ ਪਤਾ ਨਹੀਂ ਲੱਗਾ। ਅਸੀਂ ਜਾਂਚ ਕਰ ਰਹੇ ਹੈਗੇ ਆ। ਸਾਡੇ ਮਾਨਯੋਗ ਡਾਇਰੈਕਟਰ ਸਾਹਿਬ, ਉਹਨਾਂ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਹੈ ਜਾਂਚ ਕਰਨ ਲਈ, ਉਹ ਵੀ ਆ ਰਹੀ ਹੈਗੀ ਆ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇਹ ਸ਼ੱਕ ਦੇ ਤੌਰ ਤੇ ਹੈਗਾ ਕਿ ਵੀ ਇਹ ਸ਼ਾਰਟ ਸਰਕਟ ਹੋਇਆ ਲੱਗਦਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਕੋਈ ਉਸ ਟਾਈਮ ਉਹ ਗੱਡੀ ਡਰਾਈਵਰ ਕੰਡਕਟਰ ਖੜੀ ਕਰਕੇ, ਮਤਲਬ ਸਵਾਰੀਆਂ ਉਤਾਰ ਕੇ ਖੜੀ ਕਰਕੇ ਇੱਥੇ ਪਾਰਕ ਕੀਤੀ ਸੀ ਗੱਡੀ ਉਹਨੇ।
ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਸੰਜੀਵ ਕੁਮਾਰ ਜੀ।
ਕੀ ਹੈ?
ਮੈਂ ਸੀਨੀਅਰ ਅਸਿਸਟੈਂਟ ਹਾਂ ਜੀ।
ਸਰ, ਇੱਕ ਵੀਡੀਓ ਬੜੀ ਵਾਇਰਲ ਹੋਈ ਜਿਹਦੇ ਵਿੱਚ ਬੱਸ ਨੂੰ ਅੱਗ ਲੱਗੀ ਹੈ ਪੱਟੀ ਡਿਪੂ, ਤੁਸੀਂ ਮੌਕੇ ਤੇ ਪੁੱਜੇ ਸੀ, ਕਿਵੇਂ ਲੱਗੀ ਹੈ ਤੇ ਕੀ ਘਟਨਾਕ੍ਰਮ ਹੋਇਆ?
ਜਿਸ ਤਰ੍ਹਾਂ ਜੀ ਦੱਸ ਰਹੇ ਆ ਵੀ ਯਾਨੀ ਕਿ ਕੱਲ ਗੱਡੀ ਸਾਡੀ ਯਮੁਨਾ ਨਗਰ ਆਊਟ ਹੋਈ ਸੀ, ਰਾਤ ਕੋਈ 9 ਵੱਜ ਗਏ ਤੇ 5 ਮਿੰਟ ਤੇ ਗੱਡੀ ਐਂਟਰ ਹੋਈ ਆ। ਅੱਗ ਲੱਗਣ ਦਾ ਕਾਰਨ ਤਾਂ ਹਜੇ ਕੋਈ ਪਤਾ ਨਹੀਂ, ਸ਼ੱਕ ਦੇ ਤੌਰ ਤੇ ਇਹੀ ਕਹਿ ਸਕਦੇ ਆ ਵੀ ਸ਼ਾਰਟ ਸਰਕਟ ਹੋਇਆ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਖੇਤਾਂ ਵਿੱਚ ਬਹੁਤ ਜ਼ਿਆਦਾ ਪਰਾਲੀ ਨੂੰ ਅੱਗ ਲੱਗ ਰਹੀ ਹੈ, ਨਾਲੇ ਵੈਸੇ ਵੀ ਤਾਪਮਾਨ ਬਹੁਤ ਸੀ। ਸਾਡੇ ਮਾਣਯੋਗ ਜਨਰਲ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ ਨੇ, ਸਾਡੇ ਦਾਰਾ ਸਿੰਘ ਜੀ, ਟੀਐਮ ਸਾਹਿਬ ਰਾਜਕੁਮਾਰ ਸ਼ਰਮਾ ਜੀ ਤੇ ਸਾਡੀ ਜਿਹੜੀ ਲੋਕਲ ਵਰਕਸ਼ਾਪ ਤੇ ਦਫ਼ਤਰੀ ਸਟਾਫ ਦੀ ਜਿਹੜੀ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਬਹੁਤ ਹੀ ਮੁਸ਼ੱਕਤ ਦੇ ਨਾਲ ਜਿਹੜਾ ਅੱਗ ਨੂੰ ਕਾਬੂ ਪਾਇਆ। ਵੈਸੇ ਤਾਂ ਫਾਇਰ ਬ੍ਰਿਗੇਡ ਦੀ ਲੋਕਲ ਬੱਸ ਵੀ ਇੱਥੇ ਜਿਹੜੀ ਗੱਡੀ ਉਹਨਾਂ ਦੀ ਹੈਗੀ ਉਹ ਵੀ ਆਈ ਸੀ। ਹਾਂਜੀ।
ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਤਾਂ 70 ਤੋਂ 75% ਗੱਡੀ ਦਾ ਵਿੱਤੀ ਨੁਕਸਾਨ ਹੋਇਆ ਜੀ।